ਤੇ ਪਿਆਰ ਦੇ ਵਿੱਚ ਕੀ ਕਮੀ ਰਹੀਗੀ ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ ਤੇ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰ-ਬਾਰ ਸਾਡੀ ਜ਼ਮੀਨ ਜਾਇਦਾਦ ਵਕਿਆ ਗਈ ਤੂੰ ਮੰਮੀ ਤੁਹਾਡਾ ਹਰ ਸੁਪਨਾ ਪੂਰਾ ਕਰੂੰਗੀ ਤੇ ਹੁਣ ਤੂੰ ਸਾਡੇ ਨੰਬਰੀ ਬਲੌਕ ਚ ਪਾ ਗਈ ਸਾਡੀ ਗੱਲ ਦਾ ਜਵਾਬ ਦੇ ਅਸੀਂ ਤੇਰੇ ਤੋਂ ਕਿੰਨੀ ਕਮੀ ਛੱਡਦੀ ਸੀ ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ ਗੱਲ ਤੂੰ ਜਾਮ ਲਾ ਰਹੀ ਹੈਂਗੇ ਨਸ਼ੇ ਕਰਦਾ ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ ਠੀਕ ਹੈ ਸਾਡੇ ਕੋਲ ਇੱਕ ਪ੍ਰੂਫ ਦਿਓ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹੀ ਗਈ ਤੀ ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀ ਵੀ ਮੈਂ ਮੰਮੀ ਤੁਹਾਡੀ ਤੀ ਬਣ ਕੇ ਰਹੂੰਗੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰ-ਬਾਰ ਸਾਡੀ ਜ਼ਮੀਨ ਜਾਇਦਾਦ ਵਕਿਆ ਗਈ ਤੂੰ ਰਨਾ ਪੈਸਾ ਤੇਰੇ ਤੇ ਲਾ ਕੇ ਸੀ ਤੈਨੂੰ ਤੋਰਿਆ ਤਾਂ ਸਾਡੀ ਕਦਰ ਨਹੀਂ ਕੀਤੀ ਹੈਗੀ ਮੰਮੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਤੇ ਹੁਣ ਤੂੰ ਸਾਡੇ ਨੰਬਰੀ ਬਲੌਕ ਚ ਪਾ ਗਈ ਸਾਡੇ ਪਿਆਰ ਚ ਕੀ ਕਮੀ ਰਹੀ ਗਈ ਸੀ ਤਾਂ ਸਾਡੀ ਗਲਤ ਜਵਾਬ ਦੇ ਅਸੀਂ ਤੇਰੇ ਤੋਂ ਕਿੰਨੀ ਕਮੀ ਛੱਡਦੀ ਸੀ ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ ਹਰ ਇੱਕ ਸ਼ੌਂਕ ਕਿੱਥੇ ਕਮੀ ਆ ਪੁੱਤ ਸਾਨੂੰ ਦੱਸ ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਏ ਵੀ ਨਸ਼ੇ ਕਰਦਾ ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ ਠੀਕ ਹੈ ਸਾਡੇ ਕੋਲ ਇੱਕ ਪ੍ਰੂਫ ਦਿਓ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ ਮੇਰੇ ਭਾਂਜੇ ਕੋਲੇ ਸਿਰਫ ਤਿੰਨ ਗਿੱਲੇ ਬਾਹ ਹੁੰਦੇ ਨੇ ਜੀ ਡੇਢ ਗਿੱਲੇ ਵੀ ਕਿਚੁੱਕਿਆ ਨਹੀਂ ਦੱਸੋ ਕਾਹਤੇ ਗੁਜ਼ਾਰਾ ਕਰਨਗੇ ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ ਤੀਆਂ ਤਾਂ ਪਲੀਜ਼ ਸਾਨੂੰ ਕਾਲ ਕਰਕੇ ਦੱਸ ਸਾਡੇ ਮੁੰਡੇ ਤੇ ਗਲਤੀ ਕੀ ਹੋਈ ਆ ਸਾਡਾ ਅਸੀਂ ਤੈਨੂੰ ਅੱਜ ਵੀ ਉਹ ਬਣਾਉਣ ਨੂੰ ਤਿਆਰ ਆ ਅਸੀਂ ਅੱਜ ਵੀ ਤੈਨੂੰ ਅਸੀਂ ਆਪਣੇ ਨੂੰ ਸਮਝਦੇ ਆ ਸਾਡਾ ਅੱਜ ਵੀ ਮੰਨ ਨਹੀਂ ਕਹਿੰਦਾ ਸੀ ਤੈਨੂੰ ਗਲਤ ਕਹੀਏ ਵੀ ਤੂੰ ਮਤਲਬ ਕਿ ਉਹ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ ਕਹਿੰਦੀ ਇਹ ਕਿਹੜਾ ਲੀਗਲ ਸਾਦੀ ਵਿਆਹ ਹੋਇਆ ਸਾਡਾ ਤੂੰ ਗੁਰੂ ਮਹਾਰਾਜ ਦੇ ਮੂਰੇ ਲਾਮਾ ਲੇਤੀਆਂ ਨੂੰ ਵੀ ਠੁੱਠਾ ਮੰਨ ਰਹੀ ਆ ਜੇ ਤੂੰ ਗੋਰਿਆਂ ਵਾਲੇ ਹਿਸਾਬ ਦੇ ਕੋਰਟ ਮੈਰਿਜ ਕਰਾਉਣੀ ਸੀ ਫਿਰ ਤੂੰ ਇੰਡੀਆ ਆਈ ਕਾ ਤੂੰ ਨਹੀਂ ਮੈਰਿਜ ਕਰਵਾਉਣਾ ਇਸੇ ਗੱਲ ਤੇ ਤਾਂ ਰੌਲਾ ਤੇ ਵੀ ਤੂੰ ਇੰਡੀਆ ਮੈਰਿਜ ਕਰਵਾਉਣ ਨਹੀਂ ਆ ਰਹੀ ਹੈਗੀ ਸੱਚ ਦੱਸ ਜੇ ਦੱਸਦੀਆਂ ਕਿਸੇ ਨੂੰ ਨਾ ਤਾਂ ਪੂਰਾ ਸੱਚ ਦੱਸ ਵੀ ਮੈਂ ਮੁੱਕ ਰਹੀ ਆ ਵੀ ਮੈਂ ਕੋਰਟ ਮੈਰਿਜ ਕਰਾਉਣ ਨਹੀਂ ਜਾਣਾ ਇੰਡੀਆ ਤੂੰ ਤੇਰਾ ਬਈ ਉੱਥੇ ਆਪਦਾ ਸਹੀ ਆ ਰਿਹਾਗਾ ਤੂੰ ਵਧੀਆ ਕੰਮ ਕਰ ਰਹੀ ਆ ਆਪਦਾ ਵਧੀਆ ਗੱਡੀਆਂ ਚ ਘੁੰਮ ਰਹੀ ਆ ਤੈਂ ਮੇਰੇ ਮੁੰਡੇ ਤੋਂ ਲੈਣਾ ਕੀ ਆ ਹੁਣ ਤੂੰ ਆਪਦੀ ਐਸ਼ ਕਰ ਰਹੀ ਆ ਸੋਨਾ ਖਾਨੀ ਆ ਪੀਨੀ ਆ ਫ੍ਰੀ ਚ ਰਹਿ ਰਹੀ ਆ ਉਹਨਾਂ ਦੇ ਘਰ ਜਿੱਥੇ ਰਹਿ ਰਹੀ ਆਗੀ ਤੇਰਾ ਆਪਦਾ ਢਾਂਚਾ ਸੈੱਟ ਆ ਗਿਆ ਤੈਂ ਮੇਰੇ ਮੁੰਡੇ ਤੋਂ ਉਹ ਕੀ ਲੈਣਾ ਤੈਨੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਦਵਾਈ ਮੈਂ ਤਾਂ ਕਦੇ 500 ਤੋਂ ਵੱਧ ਸੂਟ ਨਹੀਂ ਖਰੀਦਿਆ ਤੂੰ ਬ੍ਰਾਂਡ ਦੇ ਕੱਪੜੇ ਖਰੀਦ ਕੇ ਲੈ ਕੇ ਗਈ ਜੇ ਤੂੰ ਸਾਡੇ ਘਰ ਆਈ ਸੀ ਤੇਰੇ ਲਈ ਕਿਹੜੇ ਕੱਪੜੇ ਸੀ ਪਾਉਣ ਨੂੰ ਤੈਨੂੰ ਮਹਿੰਗੇ ਮਹਿੰਗੇ ਮੇਰਾ ਪੁੱਤ ਕੱਪੜੇ ਦਿਵਾ ਕੇ ਲੈ ਆਇਆ ਤੈਨੂੰ ਗੱਡੀ ਦੇ ਵਿੱਚ ਲੈ ਕੇ ਫਿਰਿਆ 30-35 ਹਜ਼ਾਰ ਦਾ ਤਾਂ ਅਸੀਂ ਤੇਲ ਫੂਕਤਾ ਸੀ ਤੇਰੇ ਤੇ ਤੈਨੂੰ ਲੈ ਕੇ ਫਿਰਦੇ ਤੇਰੇ ਗੈਪ ਕਢਾਉਂਦੇ ਫਿਰਦੇ ਸੀ ਆ 10000 ਦਾ ਸਮਾਨ ਆ ਕਰੋਕਰੀ ਦਾ ਸਮਾਨ ਕਿੰਨੇ ਕਿੰਨੇ ਬਿੱਲ ਪਏ ਨੇ ਸਾਰੇ ਸਾਡੇ ਕੋਲ ਤੂੰ ਇਹ ਸੱਚ ਦੱਸ ਤੂੰ ਇਸ ਗੱਲ ਨੂੰ ਝੂਠ ਮੰਨਦੀ ਆਂ ਵੀ ਤੂੰ ਨਾਲ ਲੈ ਕੇ ਲੈ ਕੇ ਆਈ ਸੀ ਜਾ ਕੇ ਬਸ ਬਿਤੇ ਬਾਹਰ ਜਾ ਕੇ ਮਤਲਬ ਕਿ ਵੀ ਮੁਕਰ ਗਈ ਸਾਨੂੰ ਸੁਪਨੇ ਦਿਖਾ ਕੇ ਮੁਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਉਂਗੀ ਕੁਲਵਿੰਦਰ ਕੋਣ ਤੁਹਾਡਾ ਬੇਟਾ ਹਾਂ ਮੇਰਾ ਬੇਟਾ ਜੀ ਕੁਲਵਿੰਦਰ ਹਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਕਿ ਕਿੰਟਰੀ ਬ੍ਰਿੰਟਨ ਚ ਜੀ ਹਾਂ ਕੈਨੇਡਾ ਬ੍ਰਿੰਟਨ ਚ ਰਹਿ ਰਹੀ ਆ ਜੀ ਹੁਣ ਹਾਂ ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ ਆਪਦਾ ਵਧੀਆ ਕੰਮ ਤੇ ਲੱਗੀ ਆ ਗੱਡੀਆਂ ਚ ਜਾਂਦੀ ਆ ਆਉਂਦੀ ਆ ਜਿਨ੍ਹਾਂ ਦੇ ਘਰ ਰਹਿ ਰਹੀ ਆ ਵਧੀਆ ਐਸ ਕਰ ਰਹੀ ਆ ਸਾਨੂੰ ਵਿਵਤਾ ਦੇ ਵਿੱਚ ਪਾ ਕੇ ਬਾਗੀ ਨਾ ਨਾ ਅਜੇ ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ ਉਹਨਾਂ ਦਾ ਕੋਈ ਸੁਖ ਸੀਰ ਨਹੀਂ ਬਾਦੇ ਕਰਕੇ ਜਿਵੇਂ ਵੀ ਹੁਣ ਉਹ ਇੱਥੇ ਵੀ ਮੇਰੀ ਬਾਤ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ ਬਾਬੇ ਨਕੂਦਰ ਪਾਉਂਗੀ ਕੋਠੜੇ ਵਾਲੇ ਬਾਬੇ ਨੂੰ ਪਾਉਂਗੀ ਸੀ ਇਦਾਂ ਦੇ ਪਾਉਂਗੀ ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ ਹਾਂ ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਹੀ ਹਾਂ ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ कौर ਤੇ ਜੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਣੇ ਆ ਆ ਸਾਡੀ ਕਿ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ ਅਗਲੇ ਤੋਂ ਦਸੱਲੀ ਪੂਰੀ ਲੋ ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲੋ ਨੌ ਕਰਵਾਓ ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜਿੰਮੇ ਤੇ ਇਹੀ ਹੱਥ ਬਨਨ ਕੇ ਸਭ ਨੂੰ ਬੇਨਤੀ ਕਰਨੀ ਆ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਆ ਜੀ ਹਾਂ ਜੀ ਅਸੀਂ ਤੇ ਇਹੀ ਕਹਿੰਦੇ ਆ ਵੀ ਜੀ ਉਹ ਬੰਦੇ ਫੜੇ ਜਾਣ ਜੀ ਉਹ ਕੁੜੀ ਰਿਪੋਰਟ ਕੀਤੀ ਜਾਵੇ ਕੈਨੇਡਾ ਤੋਂ ਜਿਵੇਂ ਅਸੀਂ ਫਿਰਦੇ ਆ ਜੀ ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ ਜੀ ਜੀ ਉਹਨਾਂ ਚ ਐਡਾ ਵੱਡਾ ਧੰਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰ ਦੇ ਜੀ ਸਾਡੀ ਜ਼ਮੀਨ ਕਿਉਂ ਵਕਈ ਜੀ ਉਹਨਾਂ ਨੇ ਸਾਡੀ ਜ਼ਮੀਨ ਜਾਇਦਾਦ ਕਿਉਂ ਵਕਈ ਜੀ ਉਹਨਾਂ ਨੇ ਆਪਦੀ ਧੀ ਨੂੰ ਆਪ ਤੋਰ ਦੇ ਜੀ ਉਹਨਾਂ ਦਾ ਪੈਸਾ ਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਵਕਾ ਕੇ ਹੁਣ ਜੇ ਮੁੱਕਰ ਗਏ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜੀ ਉਹ ਪੁਲਿਸ ਨੂੰ ਗੂਰ ਲਵੇ ਬਿਆਹਤੀਗੇ ਜੀ ਕੁੜੀ ਬਾਰੇ ਤੋੜੀ ਤੀ ਕੀ ਨਾਮ ਹੈ ਲੜਕੀ ਸਿਮਰ ਰஞ்சிਤ ਜੀ ਤੇ ਬਾਰੇ ਜਾ ਕੇ ਮੁਕਰਗੀ ਨੰਬਰ ਬਲੌਕ ਚ ਪਤਾ ਉਹਨੇ ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀਤੀ ਜੀ ਵੀ ਬੇਟੇ ਨੂੰ ਲੈ ਜੂਗੀ ਨਾ ਬੇਟੇ ਨੂੰ ਲੈ ਕੇ ਗਈ ਜਨੇ ਮਲੌਕ ਚ ਨੰਬਰ ਪਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰਾ ਕੋਈ ਕੁਝ ਨਹੀਂ ਕਰ ਸਕਦਾ ਵੀ ਇਹੀ ਜਿਹਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ ਅੱਛਾ ਜੀ ਹਾਂ ਠੀਕ ਹੈ ਸੋ ਉੱਥੇ ਜਾ ਕੇ ਕੋਈ ਪੈਸੇ ਨਹੀਂ ਭੇਜਣੇ ਕੋਈ ਪੈਸੇ ਨਹੀਂ ਭੇਜਾ ਨਹੀਂ ਕੁਝ ਨਹੀਂ ਭੇਜਿਆ ਹੈ ਜੀ ਠੀਕ ਹੈ ਹਾਂ ਉਹਦੇ ਮਾਪਿਓ ਵੀ ਨਹੀਂ ਮੰਨੇ ਉਹ ਕਹਿੰਦੇ ਨਾ ਕੋਈ ਪੰਛਤ ਦੀ ਇਹ ਚ ਕੁਝ ਨਹੀਂ ਦੇ ਸਕਦੇ ਤੋ ਚਾ ਇਹ ਉਹਨਾਂ ਦੇ ਕੋਈ ਕਾਰਵਾਈ ਹੋ ਜੀ ਇੱਕ ਠੀਕ ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਹਾਂ ਹਾਂ ਜੀ ਉਹਨਾਂ ਨੇ ਪਰਚਾ ਦਰਜ ਕਰਾਇਆ ਹੈ ਜੀ ਠੀਕ ਹੈ ਸੋ ਕੋਈ ਕਿਸੇ ਸਾਥੀ ਕੋਈ ਅਰੈਸਟ ਪਈਆ ਉਹਨਾਂ ਦੇ ਹਾਂ ਅਰੈਸਟ ਪਾਉਗੇ ਜੀ ਠੀਕ ਹੈ ਹਾਂ ਜੀ ਤੇ ਜੇਲ੍ਹ ਭੇਜੇ ਜਾਣਗੇ ਇਹੋ ਜਿਹੇ ਬੰਦੇ ਜਿਹੜਾ ਨੇ ਕਰੇ ਜੀ ਜਿੰਨਾ ਦੇਖਦੇ ਤੁਸੀਂ ਆਪਦੀ ਪਹਿਲੀ ਵੇਚ ਕੇ ਉਹਨਾਂ ਨੇ ਉਹ ਵੇਚੇ ਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋਗੇ ਕੀ ਹਾਂ ਜੀ ਠੱਗੀ ਦਾ ਸ਼ਿਕਾਰ ਹੋਗਾ ਜੀ ਅਸੀਂ ਐਵੇਂ ਕਹਿੰਦੇ ਆ ਵੀ ਗਾਂਵ ਵਿੱਚ ਆਨ ਕੋਈ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ ਇਹ ਇਹਨਾਂ ਵਾਰਸ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ